ਸੰਘਰਸ਼ ਦੀਆਂ ਜਦੋਂ ਕਹਾਣੀਆਂ ਲਿਖੀਆਂ ਜਾਣਗੀਆਂ ਤਾਂ ਇਹ ਯਾਦ ਰੱਖਿਆ ਜਾਊਗਾ ਕਿ ਜਿਨ੍ਹਾਂ ਨੂੰ ਨਾਨ ਸੀਰੀਅਸ ਇੰਡਸਟਰੀ ਕਿਹਾ ਜਾਂਦਾ ਸੀ, ਉਹ ਸਭ ਤੋਂ ਮੂਹਰੇ ਹੋ ਕੇ ਡਟੇ ਤੇ ਅੜੇ ਨੇ। ਲਗਾਤਾਰ ਪੰਜਾਬ ਦੀ ਇੰਡਸਟਰੀ, ਪੰਜਾਬ ਦੇ ਹਰ ਵਰਗ ਦੇ ਲੋਕ ਆਪਣੀ ਨੁਮਾਇੰਦਗੀ ਦਰਜ ਕਰਾਉਣ ਆ ਰਹੇ ਆ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਕਹਾਣੀਆਂ ਨੂੰ ਤੁਹਾਡੇ ਅੱਗੇ ਲਿਆਈਏ। ਦੇਸ਼ ਤੇ ਦੁਨੀਆ 'ਚ ਲੋਕ ਇਹ ਤਸਵੀਰਾਂ ਜ਼ਰੂਰ ਦੇਖੇ। ਸਤਿੰਦਰ ਸੱਤੀ ਜੀ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਔਰ ਮੱਕੜ ਸਾਹਿਬ, ਤੁਹਾਨੂੰ ਵੀ ਵਧਾਈ ਹੈ ਜਿਹੜਾ ਤੁਸੀਂ ਡਟੇ ਹੋਏ ਹੋ ਮੈਦਾਨ ਦੇ ਵਿੱਚ, ਲੋਕਾਂ ਨੂੰ ਦਿਨ ਰਾਤ ਦੀ ਖਬਰ ਦੇ ਰਹੇ ਹੋ, ਇਹਦੇ ਲਈ ਤੁਹਾਡਾ ਬਹੁਤ ਧੰਨਵਾਦ ਹੈ।
ਬਹੁਤ ਸ਼ੁਕਰੀਆ। ਮੈਂ ਇਹ ਗੱਲ ਕਰ ਰਿਹਾ ਸੀ ਪਹਿਲਾਂ ਵੀ ਕਿ ਜਿਹੜੀ ਤਬਦੀਲੀ ਆਈ ਹੈ, ਜਿਹੜੀ ਸੀਰੀਅਸਨੈਸ ਯੂਥ 'ਚ ਆ ਗਈ ਹੈ, ਇੰਡਸਟਰੀ 'ਚ ਜਿਹੜੀ ਆ ਗਈ ਹੈ, ਸਾਡੇ ਗੀਤ ਬਦਲ ਗਏ ਨੇ, ਇਹ ਸੰਘਰਸ਼ ਦੀ ਦੇਣ ਹੈ, ਕਿਵੇਂ ਦੇਖਦੇ ਹੋ ਇਹਨੂੰ?
ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ ਤੇ ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਨ ਦੇ ਕਿੰਜ ਕੁਰਬਾਨ ਹੋਣਾ ਤੇ ਕੌਮ ਦੀ ਇੱਕ ਹੀ ਮੰਗ ਉੱਤੇ। ਇਹ ਉਹ ਨੌਜਵਾਨ ਨੇ ਜਿਨ੍ਹਾਂ ਦੇ ਵਿੱਚ ਕੱਲੇ ਕੱਲੇ ਦੇ ਵਿੱਚੋਂ ਭਗਤ ਸਿੰਘ ਨਿਕਲਿਆ ਸੀ। ਇਹ ਉਹ ਨੌਜਵਾਨ ਨੇ ਜਿਨ੍ਹਾਂ ਚੋਂ ਸ਼ਹੀਦ ਊਧਮ ਸਿੰਘ ਅੱਜ ਵੀ ਰੌਂ ਮਾਰਦਾ ਹੈ। ਅੱਜ ਵੀ ਪਿੰਡਾਂ ਦੇ ਮੁੰਡੇ ਪੱਗ ਬੰਨ੍ਹ ਕੇ, ਲੜ ਲੜਕਾ ਕੇ ਆਪਣੇ ਆਪ ਨੂੰ ਭਗਤ ਸਿੰਘ ਸਮਝਦੇ ਨੇ। ਸਿਰਫ ਮੌਕਾ ਨਹੀਂ ਸੀਗਾ। ਵਕਤ ਨਾਲ ਜੇ ਤੁਰਨਾ ਪਵੇ ਤੇ ਕੀ ਤੁਰਨਾ ਜ਼ਰੂਰੀ ਨਹੀਂ? ਅਗਰ ਧਰਤੀ ਖੂਨ ਮੰਗੇ ਤਾਂ ਕੀ ਮਰਨਾ ਜ਼ਰੂਰੀ ਨਹੀਂ? ਜੇ ਸੈਂਟਰ ਭਾਸ਼ਾ ਸਮਝੇ ਸਿਰਫ ਧਰਨੇ ਦੀ ਤੇ ਕੀ ਧਰਨਾ ਜ਼ਰੂਰੀ ਨਹੀਂ? ਸੋ ਉਹ ਜਿਹੜੀ ਭਾਸ਼ਾ 'ਚ ਗੱਲ ਕਰਦੇ ਹੋ ਨੌਜਵਾਨ, ਉਸੇ ਭਾਸ਼ਾ ਦੇ ਵਿੱਚ ਇਹ ਇਤਿਹਾਸ ਹੈ ਕਿ ਅਗਰ ਤੁਸੀਂ ਲੋਕ ਤੱਤ ਦੀ ਗੱਲ ਕਰਦੇ ਹੋ ਤੇ ਉਹ ਵੀ ਸਾਡੇ ਨੌਜਵਾਨਾਂ ਨੇ ਗਾਏ ਨੇ। ਜੇ ਤੁਸੀਂ ਵੀਰ ਰਸ ਦੀ ਗੱਲ ਕਰਦੇ ਹੋ ਤੇ ਨੌਜਵਾਨੀ ਨੇ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਨੌਜਵਾਨਾਂ ਨੂੰ ਲਲਕਾਰਿਆ ਤੇ ਸੀਸ ਦੇਣ ਲਈ ਅੱਗੇ ਆਏ, ਠੀਕ ਹੈ ਨਾ? ਲਾਮਬੰਦ ਕੀਤਾ ਖਾਲਸਾ ਪੰਥ, ਕੀ ਉਹਦੇ ਵਿੱਚ ਨੌਜਵਾਨ ਨਹੀਂ ਸੀਗੇ? ਉਹਨਾਂ ਵਿੱਚ ਨੌਜਵਾਨ, ਬੁੱਢੇ, ਬੱਚੇ ਸਭ ਸੀ, ਪਰ ਸਮਾਂ ਨਹੀਂ ਸੀਗਾ। ਸਮਾਂ ਹਾਸੇ ਖੇਡੇ ਦਾ ਸੀ। ਮਹਾਰਾਜ ਨੇ ਸਾਡੇ ਤੇ, ਮੈਂ ਕਹਿੰਦੀ ਹਾਂ ਵੀ ਮਹਾਰਾਜ ਨੇ ਸਾਨੂੰ ਇਹ ਵਕਤ ਦਿੱਤਾ ਹੈ ਕਿ ਦੁਬਾਰਾ ਤੋਂ ਅਸੀਂ ਆਪਣੀ ਕੌਮ ਨੂੰ ਯਾਦ ਕਰੀਏ, ਆਪਣੀ ਸਿੱਖ ਹਿਸਟਰੀ ਨੂੰ ਯਾਦ ਕਰੀਏ, ਯਾਦ ਕਰੀਏ ਕਿ ਕਿੰਨਾ ਯੋਧਿਆਂ ਦਾ ਖੂਨ ਹੈ ਸਾਡੇ ਵਿੱਚ। ਤੇ ਅੱਜ ਉਹ ਸਮਾਂ ਆ ਗਿਆ ਹੈ ਤੇ ਮੈਨੂੰ ਲੱਗਦਾ ਕੱਲਾ ਕੱਲਾ ਬੰਦਾ ਜਿਹੜਾ ਏ ਉਹ ਮਹਾਰਾਜ ਦੀ ਫੌਜ ਦਾ ਧਾਰਨੀ ਬਣ ਕੇ ਸਾਹਮਣੇ ਆਇਆ। ਇਹ ਉਹੀ ਜਵਾਨੀ ਹੈ ਨਾ ਜਿਹਨੂੰ ਤੁਸੀਂ ਨਸ਼ੇੜੀ ਕਹਿੰਦੇ ਸੋ ਤੇ ਜਿਹਨੇ ਪਾਣੀ ਦੀਆਂ ਬਾਛੜਾਂ ਛਾਤੀ ਤੇ ਸਹੀਆਂ ਨੇ। ਇਹ ਉਹੀ ਨੌਜਵਾਨੀ ਹੈ ਨਾ ਜਿਹਨੇ ਅੱਥਰੂ ਗੈਸ ਦੇ ਗੋਲੇ ਆਪਣੀਆਂ ਅੱਖਾਂ 'ਚ ਖਾ ਕੇ ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਬੈਰੀਕੇਡ ਤੋੜੇ ਨੇ। ਕਿਹੜੀ ਨੌਜਵਾਨੀ ਦੀ ਗੱਲ ਕਰਦੇ ਹੋ ਤੁਸੀਂ? ਸਾਡਾ ਮੁਕਾਬਲਾ ਕਰ ਲੋਗੇ?
ਸਮਾਜਿਕ ਤਬਦੀਲੀ ਕੀ ਦੇਖਦੇ ਹੋ ਇਸ ਸੰਘਰਸ਼ ਤੋਂ ਬਾਅਦ? ਕਾਨੂੰਨ ਅਸੀਂ ਵਾਪਸ ਕਰਾ ਲੈਣੇ, ਨਿਸ਼ਚਿਤ ਹੈ। ਇਹ ਸਵਾਲ ਮੈਂ ਕਰਦਾ ਹੀ ਨਹੀਂ ਹੁੰਦਾ ਕਿ ਜਿੱਤਾਂਗੇ ਕਿ ਨਹੀਂ, ਜਿੱਤ ਜਾਂਗੇ, ਪਰ ਸਮਾਜਿਕ ਤਬਦੀਲੀ ਪੰਜਾਬ ਦੇ ਲਿਹਾਜ਼ ਤੋਂ ਕੀ ਦੇਖਦੇ ਹੋ?
ਮੈਂ ਮੰਨਦੀ ਹਾਂ ਕਿ ਸਮਾਜ 'ਚ ਇੱਕ ਵੱਡੀ ਤਬਦੀਲੀ ਇਹ ਆਉਣਾ ਚਾਹੀਦੀ ਹੈ, ਸਾਡੀਆਂ ਮਾਵਾਂ 'ਚ ਤਬਦੀਲੀ ਆਉਣੀ ਚਾਹੀਦੀ ਹੈ। ਸਾਡੀਆਂ ਮਾਵਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਸੀਂ ਹਰੀ ਸਿੰਘ ਨਲਵਾ ਤੇ ਬਾਬਾ ਬੰਦਾ ਸਿੰਘ ਬਹਾਦਰ ਜੰਮਣੇ ਨੇ। ਅੱਜ ਉਹਨਾਂ ਦੇ ਕਰਕੇ ਅਸੀਂ ਇੱਥੇ ਖੜੇ ਹਾਂ।
ਅੱਜ ਅਸੀਂ ਉਹਨਾਂ ਦੀਆਂ ਵਾਰਾਂ ਪੜ੍ਹ ਰਹੇ ਹਾਂ ਸਟੇਜਾਂ ਦੇ ਉੱਤੋਂ ਤੇ ਸਾਡਾ ਰੋਮ ਆ ਰਿਹਾ ਤੇ ਟਰੈਕਟਰਾਂ ਟਰਾਲੀਆਂ ਤੇ ਬੱਚੇ ਉਸੇ ਕਰਕੇ, ਉਸੇ ਰੌਂ ਦੇ ਵਿੱਚ, ਉਸੇ ਜੋਸ਼ ਦੇ ਵਿੱਚ, ਉਹ ਖੂਨ ਜਿਹੜਾ ਸਾਡਾ DNA ਹੈ, ਉਹਦੇ ਕਰਕੇ ਆ ਰਹੇ ਨੇ। ਸੋ ਇਸ ਸੰਘਰਸ਼ ਦੇ ਵਿੱਚੋਂ ਦੁਬਾਰਾ ਤੋਂ ਸਾਨੂੰ ਸਾਡੀਆਂ ਮਾਵਾਂ ਜਿਹੜੀਆਂ ਆਪਣੇ ਬੱਚਿਆਂ ਨੂੰ ਕਹਾਣੀਆਂ ਸੁਣਾਉਣ, ਔਰ ਜਦੋਂ ਵੀ ਸੰਘਰਸ਼ ਦੀ ਗੱਲ ਹੋਏਗੀ, ਸਾਡੇ ਬੱਚੇ ਪੁੱਛਣਗੇ ਸਾਨੂੰ ਕਿ ਜਦੋਂ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਸੀ, ਜਦੋਂ ਉਹਨਾਂ ਤੇ ਲਾਠੀ ਚਾਰਜ ਹੋ ਰਿਹਾ ਸੀ ਉਹਨਾਂ ਤੇ, ਤੇ ਤੁਸੀਂ ਕਿੱਥੇ ਸੋ? ਤੇ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਇਹ ਕਹਾਣੀ ਸੀਗੀ। ਮੈਂ ਇੱਥੇ ਪਿੱਛੇ ਜਿਹੇ ਅਸੀਂ ਪਿੱਛੇ ਖੜ੍ਹੇ ਸੀਗੇ ਤੇ ਉਹ ਉੱਥੇ ਹਰਿਆਣੇ ਵਾਲੇ ਵੀ ਬੈਠੇ ਸੀਗੇ ਤੇ ਪੰਜਾਬ ਵਾਲੇ ਵੀ, ਤੇ ਉਹ ਆਪਸ ਵਿੱਚ ਕਹਿ ਰਹੇ ਸੀ, ਕਹਿੰਦੇ, "ਭਾਈ ਸਾਹਿਬ, ਸਾਡੀ ਤੇ ਲੜਾਈ ਨਹੀਂ, ਤੁਸੀਂ ਸਾਡੇ ਵੱਡੇ ਵੀਰ ਹੋ, ਤੁਹਾਨੂੰ ਪਾਣੀ ਚਾਹੀਦਾ, ਤੁਸੀਂ ਲੈ ਲਓ ਪਾਣੀ।" ਹੈਂ, ਉਹ ਕਹਿੰਦੇ, "ਅਸੀਂ ਨਹੀਂ ਚਾਹੀਦੇ।"
ਪਾਣੀ ਨਹੀਂ, ਦੁੱਧ ਲੈ ਲਓ ਸਾਡੇ
ਹਾਂ, ਤੁਸੀਂ ਪਾਣੀ ਕੇ, ਉਹ ਕਹਿੰਦੇ, "ਅਸੀਂ ਪਾਣੀ, ਤੁਸੀਂ ਵੱਧ ਲੈ ਲਿਆ, ਤੁਸੀਂ ਘੱਟ, ਤੁਸੀਂ ਭਰਾ ਹੋ, ਭਰਾ ਜ਼ਮੀਨ ਵੱਧ ਲੈ ਲੇ, ਘੱਟ ਲੈ ਲੇ।" ਇਹ ਸਮਝੌਤੇ ਜਿਹੜੇ ਸਰਕਾਰਾਂ ਕਰਦੀਆਂ ਸਨ, ਅੱਜ ਇਸ ਜਗ੍ਹਾ ਤੇ ਬਹਿ ਕੇ ਹੋ ਰਹੇ ਨੇ। ਅੱਜ ਮੁਸਲਮਾਨ ਵੀਰ ਰੋਟੀ ਲਿਆ ਰਹੇ ਨੇ। ਇਹ ਕਿੱਡਾ ਵੱਡਾ ਇਤਿਹਾਸ ਦੁਬਾਰਾ, ਜਿਹੜਾ ਸਾਰਾ ਹਿੰਦੁਸਤਾਨ ਭੁੱਲ ਗਿਆ ਸੀ, ਅੱਜ ਦੁਬਾਰਾ ਤੋਂ ਉਸ ਨੂੰ ਸੰਜੀਵ ਕੀਤਾ। ਪਰ ਇਸ ਨੂੰ ਸਾਂਭਣਾ, ਆਪਣੇ ਬੱਚਿਆਂ ਨੂੰ ਇਤਿਹਾਸ ਪੜ੍ਹਾਉਣਾ, ਦੱਸਣਾ ਇਸ ਸੰਘਰਸ਼ ਬਾਰੇ, ਇਸ ਸੰਘਰਸ਼ ਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਦੱਸਣਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਕੋਈ ਕਾਫਰ ਤੇ ਉਹਨਾਂ ਤੇ ਰਾਜ ਨਹੀਂ ਕਰ ਰਿਹਾ, ਰਾਜ ਹੋਵੇ ਤੇ ਕੈਸਾ। ਇਹ ਪ੍ਰਜਾ ਦੇ ਹੱਥ 'ਚ, ਸਾਡੇ ਹੱਥ 'ਚ ਕਿ ਅਸੀਂ ਤਖਤਾ ਪਲਟ ਕਰਨ ਦੀ ਤਾਕਤ ਰੱਖੀਏ।
ਕੋਈ ਸਿਆਸੀ ਉਭਾਰ ਦੇਖਦੇ ਹੋ ਇਹਦੇ ਵਿੱਚੋਂ ਕਿ ਇਸ ਲਹਿਰ ਦੇ ਵਿੱਚੋਂ ਕੁਝ ਉੱਠਦਾ ਨਜ਼ਰ ਆਉਂਦਾ ਤੁਹਾਨੂੰ?
ਮੈਨੂੰ ਉੱਠਦਾ ਤੇ ਅਜੇ ਨਜ਼ਰ ਨਹੀਂ ਆ ਰਿਹਾ, ਪਰ ਮੈਨੂੰ ਬੁਝਦਾ ਬਹੁਤ ਕੁਝ ਨਜ਼ਰ ਆ ਰਿਹਾ ਹੈ ਕਿ ਬਹੁਤ ਸਾਰੀ ਸਿਆਸੀ ਪਾਰਟੀਆਂ ਨੂੰ ਇਹ ਪਤਾ ਲੱਗ ਗਿਆ ਹੈ ਕਿ ਇਹਨਾਂ ਨੂੰ ਅਸੀਂ ਸਮਝਦੇ ਸਾਂ ਕਿ ਇਹ ਸ਼ਾਇਦ ਲਾਈ ਲੱਗ ਨੇ, ਵੀ ਇਹਨਾਂ ਨੂੰ ਸ਼ਰਾਬ ਪਿਆਤੀ ਹੈ, ਇਹਨਾਂ ਨੂੰ ਵੋਟਾਂ ਵੇਚ ਦਿੱਤੀਆਂ ਤੇ ਇਹ, ਮਗਰ ਅੱਜ ਕਿਉਂ ਨਹੀਂ, ਅੱਜ ਸੰਘਰਸ਼ ਇੰਨਾ ਰੋਜ਼ 5-7 ਹਜ਼ਾਰ ਬੰਦਾ ਜੁੜ ਰਿਹਾ, ਅੱਜ ਕਿਉਂ ਨਹੀਂ ਵਿਕੇ?
ਅੱਜ ਤਾਂ ਵੈਸੇ ਇਤਿਹਾਸਕ ਇਕੱਠ ਹੈ, ਅਸੀਂ ਪਹਿਲੇ ਦਿਨ ਤੋਂ ਇੱਥੇ ਲੱਗੇ ਹਾਂ। ਅੱਜ ਦਾ ਇਕੱਠ ਕਮਾਲ ਦਾ ਇਕੱਠ ਹੈ।
ਅੱਜ ਫਿਰ ਫਨਕਾਰਾਂ ਦਾ ਕਾਫਲਾ ਸੀ ਨਾ। ਪਰਮਾਤਮਾ ਜਿਸ ਨੂੰ ਬੜਾ ਚੰਗਾ ਬਣਾਉਂਦਾ ਨਾ, ਜਿਹੜਾ ਬੜਾ ਵਧੀਆ ਬਣ ਜਾਂਦਾ ਤੇ ਉਹਨੂੰ ਕਲਾਕਾਰ ਬਣਾ ਦਿੰਦਾ। ਤੇ ਜਦੋਂ ਪਰਮਾਤਮਾ ਦੇ ਇੰਨੇ ਇੰਨੇ ਲੋਕ ਨੁਮਾਇੰਦਗੀ ਔਰ ਸੱਚੇ ਦਿਲ ਨਾਲ, ਸੱਚੀ ਨੀਅਤ ਨਾਲ ਆਏ ਹੋਣ, ਤੇ ਫਿਰ हम अकेले ही चले थे जानिबे मंज़िल, लोग मिलते गए और कारवां बनता गया।
ਤੁਸੀਂ ਦੇਖੋ ਕਿ ਗੀਤ ਕਿੰਨੇ ਬਦਲ ਗਏ ਸਾਡੇ, ਕ੍ਰਾਂਤੀਕਾਰੀ ਗੀਤ ਨੇ ਔਰ ਉਹਨਾਂ ਗੀਤਾਂ ਤੇ ਮੁੰਡੇ ਨੱਚ ਵੀ ਰਹੇ ਆ।
ਹਾਂ, ਤੇ ਫਿਰ ਮੈਂ ਉਹੀ ਗੱਲ ਕੀਤੀ ਨਾ ਕਿ ਵਕਤ ਦੇ ਨਾਲ, ਦੌਰ ਦੇ ਨਾਲ ਬਦਲਣਾ ਤੇ ਬਦਲਾਵ ਜ਼ਰੂਰੀ ਹੈ। ਅਬ ਕੱਲ੍ਹ ਨੂੰ ਤੁਸੀਂ ਸਾਡੇ ਗੀਤਾਂ ਦੇ ਉੱਤੇ ਸ਼ੱਕ ਕਰਦੇ ਸੀ, ਅੱਜ ਸਾਡੇ ਗੀਤਾਂ ਨੂੰ ਤੁਸੀਂ ਸਿਰ ਮੱਥੇ ਰੱਖ ਰਹੇ ਹੋ। ਸੋ ਜੋ ਤੁਸੀਂ ਚਾਹੁੰਦੇ ਹੋ, ਕਲਾਕਾਰ ਤੇ ਉਹਨੂੰ ਲੋਕ ਤੱਤ ਵੀ ਆਉਂਦੇ ਨੇ ਗਾਣੇ, ਵੀਰ ਰਸ ਵੀ ਆਉਂਦਾ ਹੈ ਤੇ ਉਹ ਐਂਟਰਟੇਨਮੈਂਟ ਵੀ ਕਰ ਸਕਦਾ ਹੈ। ਉਹ ਰਿਸ਼ਤਿਆਂ ਬਾਰੇ ਵੀ, ਉਹ ਜੀਜਾ ਸਾਲੀ ਦਾ ਵੀ ਗਾਣਾ ਗਾ ਸਕਦਾ ਹੈ, ਉਹ ਭਰਜਾਈ ਤੇ ਵੀ ਗਾ ਸਕਦਾ ਹੈ। ਇਹ ਤੇ ਹੈ ਕਿ ਸਮਾਜ ਨੂੰ ਜਿਸ ਸਮੇਂ ਜਿਸ ਤਰ੍ਹਾਂ ਦੀ ਲੋੜ ਹੁੰਦੀ ਹੈ, ਉਹ ਕਲਾਕਾਰ ਉਸੇ ਤਰ੍ਹਾਂ ਦਾ ਪੇਸ਼ਕਾਰੀ ਕਰਦਾ ਹੈ।
ਆਖਰੀ ਸਵਾਲ ਹੈ ਮੇਰਾ, ਬਹੁਤ ਸਾਰੇ ਹੋਰ ਵੀ ਲੋਕ ਉਡੀਕ ਰਹੇ ਆ ਕਿ ਅਕਸਰ ਰਾਤ ਅਸੀਂ ਬਜ਼ੁਰਗਾਂ 'ਚ ਬਹਿੰਦੇ ਹਾਂ, ਜਦੋਂ ਗੱਲਾਂ ਬਾਤਾਂ ਕਰਦੇ ਹਾਂ, 90-90 ਸਾਲ ਦੇ ਬਾਬੇ ਸਾਡੇ ਬੈਠੇ ਨੇ, ਉਹ ਕਹਿੰਦੇ, ਪੁੱਤ, ਇਹਦੇ ਚੋਂ ਸਾਨੂੰ ਰੱਬ ਦਿਸਦਾ ਹੈ ਹੁਣ ਇਸ ਸੰਘਰਸ਼ ਚੋਂ।
ਦੇਖੋ, ਕਿਹੜਾ ਮਹੀਨਾ ਜਾ ਰਿਹਾ, ਸਭਾ ਦਾ ਮਹੀਨਾ ਹੈ। ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ ਉੱਥੇ, ਤੇ ਸਾਨੂੰ ਸਾਡੀ ਉਹ ਤੇ ਕੁਦਰਤੀ ਕਿ ਹਰ ਬੰਦਾ ਉੱਥੇ ਜਾ ਕੇ ਨਤਮਸਤਕ ਹੁੰਦਾ। ਸੋ ਉਹੋ ਜਿਹਾ ਮਾਹੌਲ ਇੱਥੇ ਹੈ ਕਿ ਇੱਕ ਜੋਸ਼ ਦਾ ਮਾਹੌਲ ਹੈ। ਤੁਸੀਂ ਵੇਖੋ, ਹਰ ਬੰਦਾ ਇੱਥੇ ਤੁਹਾਡੇ ਮੇਰੇ ਕਹਿਣ ਤੇ ਨਹੀਂ ਆਇਆ, ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਆਇਆ ਕਿ ਮੇਰਾ ਜੀ ਕਰਦਾ। ਮੈਂ ਕੈਨੇਡਾ ਤੜਫ ਰਹੀ ਸੀਗੀ ਕਿ ਮੈਂ ਕਿਹੜੇ ਵੇਲੇ ਜਾ ਕੇ ਸੰਘਰਸ਼ ਦਾ ਹਿੱਸਾ ਬਣਾਂ। ਹੋ ਸਕਦਾ ਉੱਦਾਂ ਮੈਂ ਮਹੀਨਾ 15 ਦਿਨ ਲੇਟ ਆ ਜਾਂਦੀ, ਪਰ ਮੇਰਾ ਮਨ ਸੀ ਕਿ ਓਹੋ, ਮੈਂ ਨਹੀਂ ਗਈ, ਮੇਰਾ ਯੋਗਦਾਨ ਨਹੀਂ ਹੈ। ਤੇ ਇਹ ਤੜਫ ਹੈ, ਇਹ ਤੜਫ ਸਾਨੂੰ ਦਿੱਤੀ ਹੈ ਕਿ ਅਸੀਂ ਤੁਹਾਡੇ ਅੰਦਰ, ਜਿੰਨੀ ਦੇਰ ਤੱਕ ਤੁਸੀਂ ਆਪਣੇ ਬੱਚੇ ਨੂੰ ਦੱਸਿਆ ਹੀ ਨਹੀਂ ਕੀ ਹੈ, ਤੇ ਉਹਦੇ ਰੌਂ ਕਿਵੇਂ ਮਾਰੇਗਾ? ਤੁਹਾਡੇ ਅੰਦਰ ਕੋਈ ਖੂਨ ਹੈ ਤੇ ਤੁਹਾਡਾ ਰੌਂ ਮਾਰ ਰਿਹਾ ਹੈ।
ਪੰਜਾਬ ਨੇ ਬਹੁਤ ਪਿਆਰ ਦਿੱਤਾ ਹੈ, ਅੱਜ ਤੁਸੀਂ ਸਾਰੇ ਪੇਬੈਕ ਕਰ ਰਹੇ ਹੋ।
ਬਸ ਇਹ ਫਰਜ਼ ਹੈ ਸਾਡਾ। ਦੇਖੋ, ਅਸੀਂ ਅੱਜ ਜੋ ਵੀ ਹਾਂ, ਮੈਂ ਤੇ ਬੜੇ ਛੋਟੇ ਜਿਹੇ ਸ਼ਹਿਰ ਦੀ, ਹਨਾ, ਇੱਕ ਕਸਬੇ ਦੀ, ਬਟਾਲੇ ਦੀ ਸ਼ਹਿਰ ਦੀ ਲੋ ਮਿਡਲ ਕਲਾਸ ਦੀ ਕੁੜੀ ਹਾਂ, ਜਿਸ ਨੂੰ ਲੋਕਾਂ ਨੇ ਇੰਤਹਾ ਮੁਹੱਬਤ ਔਰ ਮੇਰੇ ਸ਼ਬਦਾਂ ਨੂੰ ਪਿਆਰ ਦਿੱਤਾ ਹੈ, ਮੇਰੀ ਸੋਚ ਨੂੰ ਪਿਆਰ ਦਿੱਤਾ ਹੈ। ਮੈਂ ਤੇ ਕੋਟੀ ਕੋਟੀ ਕਿਸੇ ਵੀ ਕੰਮ ਆ ਸਕਾਂ। ਮੈਂ ਕੱਲ੍ਹ ਮੋਹਾਲੀ ਧਰਨੇ ਤੇ ਸੀ, ਉਸ ਤੋਂ ਪਹਿਲਾਂ ਪੋਸਟਾਂ ਪਾਈਆਂ ਨੇ, ਅੱਜ ਮੌਕਾ ਮਿਲਿਆ। ਮਤਲਬ ਸਾਡਾ ਇਹ ਫਰਜ਼ ਬਣਦਾ ਕਿ ਸਾਡਾ ਅਗਰ ਪੀਸ ਪੀਸ ਵੀ ਇਹਨਾਂ ਦੇ ਕੰਮ ਆ ਜਾਵੇ ਤੇ ਇਹ ਸਮਾਂ ਹੈ ਸਾਡਾ, ਅਸੀਂ ਡਟ ਕੇ ਖੜ੍ਹੇ ਹਾਂ।
ਬਹੁਤ ਧੰਨਵਾਦ। ਔਰ ਬਟਾਲਾ ਛੋਟਾ ਸ਼ਹਿਰ ਨਹੀਂ ਹੈ, ਮਹਾਰਾਣੀ ਸਦਾ ਕੌਰ ਦੀ ਧਰਤੀ ਹੈ ਉਹ।
ਹਾਂ, ਸ਼ਿਵ ਕੁਮਾਰ ਬਟਾਲਵੀ ਦਾ, ਸ਼ਾਹ ਮੁਹੰਮਦ, ਬਰਕਤ ਰਾਮ ਜੁੰਮਨ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ ਸਿਮਰਨਜੋਤ ਸਿੰਘ ਮੱਕੜ, On Air, singhuborder।